ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਸਿਆਸੀ ਪਾਰਟੀ ਦੇ ਬੈਠਾਏ ਹੋਏ I T cell ਵੱਲੋਂ ਕਿਸੇ ਵੀ ਕਿਸਾਨ ਆਗੂ ਤੇ ਕਿਸਾਨ ਜਥੇਬੰਦੀ ਬਾਰੇ ਇਹ ਚੀਜ਼ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦੇਣੀ ਕਿ ਇਹ ਕਿਸਾਨ ਆਗੂ ਤਾਂ ਵਿਕਾਊ ਨੇ, ਇਹ ਕਿਸਾਨ ਆਗੂ ਤਾਂ ਗੱਦਾਰ ਨੇ, ਇਹ ਕਿਸਾਨ ਆਗੂ ਤਾਂ ਕਿਸਾਨਾਂ ਦੇ ਨਾਲ ਧਰੋਹ ਕਮਾਉਂਦੇ ਨੇ, ਇਹ ਜਿਹੜੇ ਕਿਸਾਨ ਨੇ, ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇਹ ਤਾਂ ਸਿਰਫ ਤੇ ਸਿਰਫ ਜੇਕਰ ਧਰਨੇ ਲਾਉਂਦੇ ਨੇ ਤਾਂ ਫੰਡ ਇਕੱਠਾ ਕਰਨ ਦੇ ਲਈ ਧਰਨੇ ਲਾਉਂਦੇ ਨੇ, ਜੇਕਰ ਸੜਕਾਂ ਰੋਕਦੇ ਨੇ, ਫੈਕਟਰੀਆਂ ਦੇ ਅੱਗੇ ਬੈਠਦੇ ਨੇ, ਉਹ ਸਾਰਾ ਕੁਝ ਕਰਦੇ ਨੇ ਇਹ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਲੀਡਰ ਪੈਸੇ ਇਕੱਠੇ ਕਰਨ ਦੇ ਲਈ। ਕਿੰਨਾ ਸੌਖਾ ਹੁੰਦਾ ਇਹ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਸਿਆਸੀ ਧਿਰ ਦੇ I T cell ਬੈਠਿਆ ਹੋਇਆ ਜਿਹੜਾ ਉਹਦੇ ਵੱਲੋਂ ਦੋ ਗੱਲਾਂ ਲਿਖ ਦੇਣੀਆਂ ਜਾਂ ਕਹਿ ਦੇਣੀਆਂ। ਦੇਖੋ ਕਿ ਕਿਸਾਨ ਜਥੇਬੰਦੀਆਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਕਿਸਾਨ ਜਥੇਬੰਦੀਆਂ ਨੇ। ਇੱਕ ਵੱਡਾ ਜਿਹੜਾ ਇਤਿਹਾਸ ਸੀ ਉਹ ਇਹਨਾਂ ਤਿੰਨੋਂ ਖੇਤੀ ਕਾਨੂੰਨ ਰੱਦ ਕਰਵਾ ਕੇ, ਵਾਪਸ ਕਰਵਾ ਕੇ ਇਹਨਾਂ ਜਥੇਬੰਦੀਆਂ ਨੇ ਉਹ ਇਤਿਹਾਸ ਰਚਿਆ ਤੇ ਅੱਜ ਵੀ ਇਹ ਜਥੇਬੰਦੀਆਂ ਲੜ ਰਹੀਆਂ ਨੇ, ਲੜ ਰਹੀਆਂ ਨੇ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ, ਦੇਸ਼ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ। ਤੁਸੀਂ ਦੇਖੋ ਕਿ ਜਿਹੜੇ ਕਿਸਾਨ ਆਗੂ ਨੇ ਜਥੇਬੰਦੀਆਂ ਦੇ, ਇਹ ਬਜ਼ੁਰਗ ਅਵਸਥਾ ਦੇ ਵਿੱਚ ਨੇ, ਕਿਸੇ ਦੀ ਉਮਰ ਪੰਜਾਹ ਸਾਲ, ਪੈਂਹਠ ਸਾਲ, ਸੱਠ ਸਾਲ, ਅੱਸੀ ਸਾਲ ਤੱਕ, ਅੱਸੀ ਸਾਲ ਤੋਂ ਵੱਧ ਉਮਰ ਦੇ ਵੀ ਕਿਸਾਨ ਆਗੂ ਨੇ, ਇਹ ਲੜ ਰਹੇ ਨੇ। ਠੰਡ ਦੀਆਂ ਇੰਨੀਆਂ ਠੰਡੀਆਂ ਰਾਤਾਂ ਦੇ ਵਿੱਚ ਇਹ ਕਿਸਾਨ ਆਗੂ ਲਗਾਤਾਰ ਸੜਕਾਂ ਦੇ ਉੱਪਰ ਸੌਂਦੇ ਨੇ, ਲਗਾਤਾਰ ਧਰਨੇ ਮਾਰਦੇ ਨੇ। ਜਦੋਂ ਮੰਡੀਆਂ ਦੇ ਵਿੱਚ ਕਿਸਾਨ ਰੁਲਦਾ, ਉਦੋਂ ਮੰਡੀਆਂ ਦੇ ਵਿੱਚ ਜਾ ਕੇ ਸੰਘਰਸ਼ ਕਰਦੇ ਨੇ, ਕਿਸਾਨ ਦੀ ਫਸਲ ਚੁਕਾਉਂਦੇ ਨੇ। ਜਦੋਂ ਕੋਈ ਕਿਸੇ ਦੀ ਕੁਰਕੀ ਕਰਨ ਆਉਂਦਾ ਬੈਂਕ, ਤਾਂ ਉਦੋਂ ਉਗਰਾਹਾਂ ਜਥੇਬੰਦੀ ਜਿਹੀਆਂ ਵੱਡੀਆਂ ਜਥੇਬੰਦੀਆਂ ਜਾ ਕੇ ਉਹ ਕੁਰਕੀ ਰੋਕਦੀਆਂ ਨੇ, ਹੋਰ ਸਾਰੀਆਂ ਜਥੇਬੰਦੀਆਂ ਇਸ ਚੀਜ਼ ਦੇ ਖਿਲਾਫ ਲੜਦੀਆਂ ਨੇ। ਅੱਜ ਵੀ ਜਦੋਂ ਪੰਜਾਬ ਦੇ ਵਿੱਚ ਦੋ ਸੰਘਰਸ਼ ਚੱਲ ਰਹੇ ਨੇ, ਖਨੌਰੀ ਬਾਰਡਰ ਤੁਸੀਂ ਦੇਖੋ ਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਨਾਲ ਕਿੰਨੇ ਹੀ ਬਜ਼ੁਰਗ ਕਿਸਾਨ ਨੇ ਜਿਹੜੇ ਇਹਨਾਂ ਅੰਦੋਲਨਾਂ ਦੇ ਵਿੱਚ, ਇਹਨਾਂ ਠੰਡ ਦੀਆਂ ਰਾਤਾਂ ਦੇ ਵਿੱਚ, ਪੋਹ ਦੇ ਮਹੀਨਾ ਚੱਲ ਗਿਆ ਤੇ ਇਸ ਮਹੀਨੇ ਦੇ ਵਿੱਚ ਸੜਕਾਂ ਦੇ ਉੱਪਰ ਪਏ ਨੇ। ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਮਨ ਮਰਨ ਵਰਤ ਤੇ ਕਿਉਂ ਬੈਠੇ ਨੇ? ਕੀ ਜਗਜੀਤ ਸਿੰਘ ਡੱਲੇਵਾਲ ਦਾ ਕੋਈ ਨਿੱਜੀ ਰੌਲਾ? ਕੀ ਜਗਜੀਤ ਸਿੰਘ ਡੱਲੇਵਾਲ ਇਕੱਲਿਆਂ ਦਾ ਕਰਜ਼ਾ ਮਾਫ ਕਰਾਉਣਾ ਚਾਹੁੰਦੇ ਨੇ? ਕੀ ਜਗਜੀਤ ਸਿੰਘ ਡੱਲੇਵਾਲ ਇਕੱਲਿਆਂ ਦੇ ਲਈ ਐਮਐਸਪੀ ਦੇ ਲਈ ਲੜ ਰਹੇ ਨੇ? ਬਿਲਕੁਲ ਨਹੀਂ। ਜਗਜੀਤ ਸਿੰਘ ਡੱਲੇਵਾਲ ਲੜ ਰਹੇ ਨੇ ਕਿ ਤਮਾਮ ਦੇਸ਼ ਦੇ ਕਿਸਾਨਾਂ ਨੂੰ ਐਮਐਸਪੀ ਮਿਲੇ ਤੇ ਕਿਸਾਨਾਂ ਦੇ ਲਈ ਉਹ ਲੜ ਰਹੇ ਨੇ, ਮਰ ਰਹੇ ਨੇ, ਖੜ ਰਹੇ ਨੇ। ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਇੱਕ ਮਤਲਬ ਤੁਸੀਂ ਦੇਖੋ ਕਿ ਕਿੰਨੀ ਉਮਰ ਹੈ ਉਹਨਾਂ ਦੀ, ਪਰ ਹਰ ਰੋਜ਼ ਸੜਕਾਂ ਦੇ ਵਿੱਚ ਨੇ, ਹਰ ਰੋਜ਼ ਅੰਦੋਲਨਾਂ ਦੇ ਵਿੱਚ ਨੇ, ਹਰ ਰੋਜ਼ ਸੜਕਾਂ 'ਤੇ ਨੇ, ਹਰ ਰੋਜ਼ ਸੰਘਰਸ਼ ਕਰ ਰਹੇ ਨੇ ਕਿਸਾਨੀ ਦੇ ਲਈ। ਬਲਵੀਰ ਸਿੰਘ ਰਾਜੇਵਾਲ ਬਜ਼ੁਰਗ ਉਮਰ ਦੇ ਵਿੱਚ ਨੇ, ਪਰ ਲਗਾਤਾਰ ਕਿਸਾਨੀ ਲਈ ਲੜਦੇ ਨੇ, ਲਗਾਤਾਰ ਕਿਸਾਨੀ ਦੇ ਲਈ ਖੜ੍ਹਦੇ ਨੇ। ਜਗਜੀਤ ਸਿੰਘ ਡੱਲੇਵਾਲ ਮੈਂ ਜ਼ਿਕਰ ਕਰਕੇ ਹਟਿਆ ਕਿ ਉਹ ਮਰਨ ਵਰਤ 'ਤੇ ਬੈਠੇ ਨੇ। ਇੱਦਾਂ ਹੀ ਹੋਰ ਕਿੰਨੇ ਹੀ ਕਿਸਾਨ ਆਗੂ ਨੇ ਜਿਹੜੇ ਲੜ ਰਹੇ ਨੇ। ਸਤਨਾਮ ਸਿੰਘ ਬਹਿਰੂ ਦੇਖ ਲਓ, ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਉਹ ਪ੍ਰਧਾਨ ਨੇ, ਉਹ ਲਗਾਤਾਰ ਸੜਕਾਂ ਦੇ ਉੱਪਰ ਸੰਘਰਸ਼ਾਂ ਦੇ ਵਿੱਚ ਰਹਿੰਦੇ ਨੇ। ਸੋ ਦੋਸਤੋ ਦੇਖੋ ਕਿ ਠੀਕ ਹੈ, ਕਿਸੇ ਦੇ ਵਿੱਚ ਕੋਈ ਲੱਖ ਮਤਭੇਦ ਹੋ ਸਕਦੇ ਨੇ, ਲੱਖ ਕਮੀਆਂ ਹੋ ਸਕਦੀਆਂ ਨੇ। ਇੱਕ ਗੱਲ ਤਾਂ ਬੜੀ ਸਾਨੂੰ ਸਿੱਧੀ ਤੇ ਸਪਸ਼ਟ ਜਾਣ ਲੈਣੀ ਚਾਹੀਦੀ ਹੈ ਕਿ ਜੇਕਰ ਜਥੇਬੰਦੀਆਂ ਲੜ ਰਹੀਆਂ ਨੇ, ਉਹ ਲੜ ਰਹੀਆਂ ਨੇ ਕਿਸਾਨੀ ਦੇ ਭਲਾਈ ਦੇ ਲਈ, ਤੇ ਅਸੀਂ ਐਵੇਂ ਸਿਆਸੀ ਆਗੂਆਂ ਪਿੱਛੇ ਲੱਗ ਕੇ ਉਹਨਾਂ ਨੂੰ ਭੰਡੀਏ ਨਾ। ਜੇਕਰ ਦੇਖਿਆ ਵੀ ਜੇ ਤਾਂ ਇੱਕ ਇੱਕ ਕਿਸਾਨ ਆਗੂ ਪੈਦਾ ਕਰਨ ਦੇ ਲਈ ਸਦੀਆਂ ਬੀਤ ਜਾਂਦੀਆਂ ਨੇ, ਕਿਸਾਨ ਆਗੂ ਪੈਦਾ ਨਹੀਂ ਹੁੰਦਾ। ਜੇਕਰ ਕਿਸੇ ਨੇ ਕੋਈ ਐਮ ਐਲ ਏ ਬਣਨਾ ਸਿਆਸੀ ਪਾਰਟੀ ਤੋਂ, ਦੋ ਚਾਰ ਸਾਲ ਕਿਸੇ ਹਲਕੇ ਦੇ ਵਿੱਚ ਫਿਰੋ, ਕੋਈ ਪਾਰਟੀ ਤੁਹਾਨੂੰ ਟਿਕਟ ਦੇ ਦੂਗੀ, ਉਹ ਬੰਦਾ ਜਿੱਤ ਕੇ ਐਮ ਐਲ ਏ ਬਣ ਜਾਊਗਾ। ਇੱਕ ਵਾਰ ਹਾਰ ਜਾਊਗਾ ਤਾਂ ਇੱਕ ਵਾਰ ਨਹੀਂ, ਅਗਲੀ ਵਾਰ ਉਹ ਬੰਦਾ ਐਮ ਐਲ ਏ ਬਣ ਜਾਊਗਾ। ਪਰ ਇੱਕ ਜਗਜੀਤ ਸਿੰਘ ਡੱਲੇਵਾਲ, ਇੱਕ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਸਤਨਾਮ ਸਿੰਘ ਬੈਰੂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਤਨਾਮ ਸਿੰਘ ਪੰਨੂ, ਸਰਬਣ ਸਿੰਘ ਪੰਧੇਰ ਜਿਹੇ ਆਗੂ ਪੈਦਾ ਕਰਨ ਦੇ ਲਈ ਕਿੰਨੀਆਂ ਸਦੀਆਂ ਲੱਗਦੀਆਂ ਨੇ, ਕਿੰਨੇ ਸਾਲ ਲੱਗਦੇ ਨੇ, ਕਿੰਨੇ ਦਹਾਕੇ ਲੱਗਦੇ ਨੇ। ਇਹ ਚੀਜ਼ਾਂ ਜ਼ਰੂਰ ਵਿਚਾਰਨ ਵਾਲੀਆਂ ਨੇ। ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਉਮਰ ਪੈਂਹਠ ਤੋਂ ਸੱਤਰ ਸਾਲ ਹੈ, ਮਰਨ ਵਰਤ ਦੇ ਉੱਪਰ ਕਿਸਾਨਾਂ ਦੇ ਲਈ ਬੈਠੇ ਨੇ। ਪਰਮਾਤਮਾ ਨਾ ਕਰੇ ਜੇਕਰ ਕੁਝ ਹੋ ਜਾਂਦਾ ਤਾਂ ਅਗਲਾ ਡੱਲੇਵਾਲ ਪੈਦਾ ਕਰਨ ਦੇ ਲਈ ਕਿੰਨਾ ਸਮਾਂ ਉਡੀਕਣਾ ਪੈਣਾ, ਕਿੰਨੇ ਸਮੇਂ ਨੂੰ ਸੰਘਰਸ਼ ਕਰਨਾ ਪੈਣਾ। ਸੋ ਜਿਹੜਾ ਕੁਛ ਸੋਸ਼ਲ ਮੀਡੀਆ ਤੇ ਆਹ ਚੱਲ ਰਿਹਾ ਕਿ ਕਿਸਾਨ ਆਗੂ ਵਿਕਾਊ ਨੇ, ਕਿਸਾਨ ਆਗੂ ਇਹ ਨੇ, ਕਿਸਾਨ ਆਗੂ ਉਹ ਨੇ, ਇਹ ਸਾਰਾ ਕੁਛ ਸੋਸ਼ਲ ਮੀਡੀਆ ਦੇ ਉੱਪਰ ਬਿਠਾਈ ਹੋਈਆਂ ਟੀਮਾਂ ਕਰ ਰਹੀਆਂ। ਸਿਆਸਤਦਾਨਾਂ ਨੇ ਕੀ ਭਲਾ ਕਰਤਾ ਕਿਸਾਨੀ ਦਾ ਹੁਣ ਤੱਕ ਆਪਾਂ ਦੇਖ ਰਹੇ ਹਾਂ, ਭਾਵੇਂ ਪੰਜਾਬ ਹੈ, ਹਰਿਆਣਾ ਜਾਂ ਪੂਰਾ ਦੇਸ਼ ਹੈ, ਮਹਾਰਾਸ਼ਟਰ ਹੈ, ਰਾਜਸਥਾਨ ਹੈ, ਮੱਧ ਪ੍ਰਦੇਸ਼ ਹੈ, ਯੂਪੀ ਹੈ, ਝਾਰਖੰਡ ਹੈ, ਹੁਣ ਤੱਕ ਕੀ ਭਲਾ ਕਰਤਾ ਸਿਆਸਤਦਾਨਾਂ ਨੇ? ਇੱਕ ਪਾਸੇ ਤਾਂ ਸਾਡੇ ਲੋਕ ਕਹਿੰਦੇ ਨੇ ਕਿ ਸਿਆਸਤਦਾਨ ਦੇਸ਼ ਨੂੰ ਲੁੱਟ ਕੇ ਖਾ ਗਿਆ, ਦੂਜੇ ਪਾਸੇ ਉਸੇ ਸਿਆਸਤਦਾਨ ਦਾ ਝੰਡਾ ਫੜ ਕੇ ਕਿਸਾਨ ਆਗੂਆਂ ਨੂੰ ਗਾਲਾਂ ਕੱਢਦੇ ਨੇ। ਘੱਟੋ ਘੱਟ ਜੇ ਤੁਸੀਂ ਸਾਥ ਨਹੀਂ ਦੇ ਸਕਦੇ, ਗਾਲਾਂ ਤਾਂ ਨਾ ਕੱਢੋ। ਸੋ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਪਰ ਭੰਡੀ ਪ੍ਰਚਾਰ ਹੋ ਰਿਹਾ ਕਿਸਾਨ ਆਗੂਆਂ ਬਾਰੇ। ਇਸ ਚੀਜ਼ ਤੋਂ ਬਚਣ ਦੀ ਲੋੜ ਹੈ। ਮਤਭੇਦ ਆਪਣੇ ਹੋ ਸਕਦੇ ਨੇ, ਗਲਤੀਆਂ ਆਪਣੀਆਂ ਹੋ ਸਕਦੀਆਂ ਨੇ, ਪਰ ਕਿਸਾਨ ਜਥੇਬੰਦੀਆਂ ਦੀ ਜਿਹੜੀ ਲੜਾਈ ਹੈਗੀ ਹੈ, ਲੜਾਈ ਹੈਗੀ ਹੈ ਉਹ ਪੂਰੀ ਕਿਸਾਨੀ ਨੂੰ ਸਮਰਪਿਤ।